ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ ਬਾਈ?
ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
7847717317।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ। ਬੱਚਾ ਕੀ ਹੈ ਮਗਰ?
ਵੱਛੀ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ।
ਵੱਛੀ ਪੈਪਰ ਦੀ ਹੈ ਜੀ, ਬਹੁਤ ਚੰਗੀ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਆ।
ਬੱਚੀ ਬਹੁਤ ਚੰਗੀ ਵੱਛੀ ਹੈ ਜੀ,
ਪੈਪਰ ਸੀਮਨ ਦੀ ਆ ਭਰਾ।
ਪੈਪਰ ਦੀ ਹੈ ਜੀ, ਚੰਗੇ ਟੀਕੇ ਦੀ ਹੈ।
ਠੀਕ ਹੈ ਬਾਈ। ਕਿੰਨਾ ਬੋਲਾ, ਕਿੰਨਾ ਬੋਲਾ ਰੈਡੀ ਆ?
ਮੰਨ ਕੇ ਚੱਲੋ ਜੀ ਹੁਣ ਹੋਊਗਾ ਇਹਦੇ ਕੋਲੇ 15-16 ਕਿਲੋ।
15-16 ਕਿਲੋ।
ਹਾਂ ਹਾਂ, ਫੇਸ
ਠੀਕ ਆ ਬਾਈ। ਫੇਸ ਦਿਖਾਇਆ, ਫੇਸ ਬੜਾ ਕਮਾਲ ਦਾ ਬਾਈ। ਫੇਸ ਦੇਖੋ, ਛੋਟਾ ਜਿਹਾ ਮੂੰਹ ਆ, ਬਾਕੀ ਤੋਰ ਕੇ ਦਿਖਾ ਦੇ ਕੋਈ। ਫੇਸ ਦੇਖੋ, ਫੇਸ ਬੜਾ ਚੰਗਾ ਹਨਾ ਯਾਰ।
ਲੈ ਡਾਕਟਰ, ਬੜੀ ਚੰਗੀ ਵੱਛੀ ਹੈ ਯਾਰ, ਜਾਨ ਪ੍ਰਾਣ ਵਾਲੀ, ਉਵੇਂ ਲੱਸੀ ਫਿੱਕੀ ਨਹੀਂ।
ਸਹੀ ਗੱਲ ਆ।
ਲੈ ਬੋਦੀ ਬਾਦੀ ਚੰਗੀ ਆ।
ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਫੁੱਲ ਕੱਦ ਆ ਹਨਾ, ਕੋਈ ਛੋਟੀ ਨਹੀਂ, ਫੁੱਲ ਕੱਦ ਆ।
ਛੋਟੀ ਨਹੀਂ ਗੀ, ਜਾਨ ਆ ਫੁੱਲ, ਕੱਦ ਫੁੱਲ ਆ। ਆਇਆ ਆਇਆ ਆ, ਥੋੜੀ ਜਿਹੀ ਭਾਲ ਜ਼ਰੂਰ ਹੈਗੀ ਡਾਕਟਰ ਇਹਦੇ, ਇੱਕ ਸਾਈਡ ਭਾਲ ਹੈਗੀ ਜ਼ਰੂਰ।
ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਹਾਂ, ਥੋੜੀ ਭਾਲ ਜ਼ਰੂਰ ਦਿਖਾਉਂਦੀ ਹੈ ਇੱਕ ਸਾਈਡ ਬਾਈ। ਤੇ ਥਣ ਚੰਗਾ ਲੱਗਿਆ। ਚਵਾਈ ਕਿਵੇਂ ਆ?
ਥਣ ਬਹੁਤ, ਚਵਾਈ ਤਾਂ ਨੰਬਰ 1 ਆ।
ਠੀਕ ਆ।
ਹਾਂ, ਚਵਾਈ ਤਾਂ ਇੰਨੀ ਚੰਗੀ ਆ, ਛੱਡ ਦੇ ਗੱਲ।
ਅੱਛਾ ਠੀਕ ਆ।
ਫਾਰਮ ਦੀ ਵੱਛੀ ਆ ਨਾ, ਐ ਤਾਂ ਕੋਈ ਗੱਲ ਹੈ ਨਹੀਂ ਵੀ ਉਹੋ ਜਿਹਾ ਤਾਂ ਕੋਈ ਕੰਮ ਨਹੀਂ, ਘਰੂ ਵੱਛੀ ਲਓ ਦੇਖੋ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼ ਨਾ?
ਮੁੱਲ ਡਾਕਟਰ ਕੋਈ 70 ਨਹੀਂ ਕਰਨਾ, 75 ਨਹੀਂ, ਲੋਕਾਂ ਵਾਲਾ ਮੁੱਲ ਨਹੀਂ ਹੁੰਦਾ ਆਪਣਾ, ਤੈਨੂੰ ਪਤਾ ਆਪਣੇ ਮੁੱਲ ਜਾਇਜ਼ ਹੁੰਦੇ ਆ, ਉਹਦੀ ਵਹਿੜ ਵਿਕ ਜਾਂਦੀ ਜਿਹੜੀ ਮਰਜ਼ੀ ਹੋਵੇ। ਲੈ ਜਿਵੇਂ ਮਰਜ਼ੀ ਬੈਠੇ ਰਹੋ, ਲਓ ਲਓ
ਲਓ ਬਾਈ, ਗਲੀ ਦੇ ਵਿਚਾਲੇ ਖੜੇ ਆ, ਮੌਜ ਨਾਲ ਖੜਾ ਲਈ। ਰੱਸਾ ਵੀ ਬਾਈ ਕਹਿੰਦਾ ਛੱਡ ਦੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬੈਠੇ ਰਹੋ।
ਨਾੜਾਂ ਦੇਖ ਬਾਈ ਲੇਵੇ, ਮੈਂ ਕਹਿੰਦਾ ਪਰੋਇਆ ਪਿਆ ਹਨਾ ਲੇਵਾ, ਕਿਆ ਵਾ।
ਜਿਵੇਂ ਮੈਂ ਨਾੜ ਮਿਲਕ ਵੇਨ ਦਿਖਾਓ। ਹਾਂ, ਆਏ ਨਹੀਂ ਵੀ ਇੱਕ ਪਾਸੇ ਆ, ਦੋਨੇ ਪਾਸੇ ਆ, ਉਧਰਲੇ ਪਾਸੇ ਵੀ ਦਿਖਾ ਦਿਓ, ਉਹ ਨਹੀਂ ਕੋਈ ਗੱਲ।
ਦੋਨੇ ਪਾ ਥਣ ਬਹੁਤ ਚੰਗਾ ਯਾਰ,
ਥਣ ਬਹੁਤ ਚੰਗਾ, ਭਾਲੀ ਭਾਲਾ ਬਸ ਥੋੜੀ ਜੀ।
ਕੱਲੀ ਭਲ ਭਲਾ ਹਨਾ।
ਹਾਂ, ਉਹਦਾ ਭਾਲ ਤੁਹਾਨੂੰ ਪਤਾ ਹੀ ਹੈ ਵੀ ਬਹਿੜਾਂ ਦੇ ਹੋ ਹੀ ਜਾਂਦੀ ਹੈ ਜੀ ਥੋੜੀ ਘਣੀ, ਜਿੰਨੀ ਭਾਲ ਹੋਊਗੀ ਓਨੇ ਦੁੱਧ ਵਧੀਆ ਕੱਢ ਦੂ।
ਠੀਕ। ਸਹੀ ਗੱਲ।
ਦੂਸਰੇ ਪਾਸੇ ਵੀ ਦੇਖ ਲਓ, ਬਾਹਲੀ ਚੰਗੀ ਨਾੜ ਨੂੜ ਲੱਗੀ ਹੋਈ ਹੈ, ਬਾਹਲਾ ਚੰਗਾ ਥਣ ਲੇਵਾ ਜੀ, ਚਵਾਈ ਵੀ ਬਾਹਲੀ ਚੰਗੀ ਡਾਕਟਰ।
ਇੱਧਰ ਵੀ ਨਾੜਾਂ ਬਹੁਤ ਚੰਗੀਆਂ ਹਨਾ, ਕਿਆ ਬਾਤ। ਥਣ ਵੀ ਬਹੁਤ ਚੰਗਾ, ਥਣ ਵੀ ਮੁੱਠੀ ਵਾਲਾ, ਚਵਾਈ ਵੀ ਦੱਸਦੀ ਹੋਊ ਹਨਾ।
ਆਇਆ ਪੁੱਤ।
ਕੀ ਮੁੱਲ ਆ ਫਿਰ ਜਾਇਜ਼ ਜਮਾ?
ਡਾਕਟਰ 66,000 ਦੀ ਦੇਣੀ ਆ ਬਸ, ਹਾਂ ਨਹੀਂ ਆ।
ਠੀਕ ਆ।
ਹਾਂ, ਲੋਕਾਂ ਵਾਲਾ ਮੁੱਲ ਨਹੀਂ ਵੀ 80 85 90 ਮੰਗੀ ਜਾਣਾ, ਉਹ ਗੱਲ ਨਹੀਂ, ਬਸ ਆਪਾਂ 66,000 ਦੀ ਵੱਛੀ ਦੇਣੀ ਆ।
ਠੀਕ ਆ। 66,000 ਰੁਪਇਆ ਮੁੱਲ ਆ, ਮਾਨਤਾਨ ਹੋ ਜੂ ਨਾ ਵੀਰੇ।
ਬਸ ਮਾਨ ਤਾਨ ਕਰ ਰਹੇ ਡਾਕਟਰ ਸਾਹਿਬ, ਐ ਨਾ ਹੋਵੇ ਕੋਈ ਬੰਦਾ ਕਹੇ 50 ਲੈ ਲਾ 52 ਲੈ ਲਾ, ਉਹ ਸਵਾਦ ਵਾਲੀ ਗੱਲ ਨਹੀਂ। ਆਪਣੇ ਮੁੱਲ ਜਾਇਜ਼ ਹੁੰਦੇ, ਆਪਣੇ ਪਸ਼ੂ ਨਾਲ ਦੀ ਨਾਲ ਵਿਕ ਜਾਂਦਾ। ਬਾਕੀ ਮਗਰ ਵੱਛੀ ਆ, ਬੱਚਾ ਕਿੰਨਾ ਚੰਗਾ ਦੇਖ ਲਓ ਤੁਸੀਂ।
ਵੱਛੀ ਬਹੁਤ ਚੰਗੀ ਆ ਮਗਰ ਬਾਈ, ਮੁੱਲ ਜਾਇਜ਼ ਆ।
ਹਾਂ, ਅੱਜ ਸੁਬਹ ਹੀ ਆਈ ਆਪਣੇ ਕੋਲ ਇਹ।
ਓਕੇ ਓਕੇ ਓਕੇ।
ਹਾਂ,
66,000 ਰੁਪਇਆ ਮੁੱਲ ਆ, ਮਾਨਤਾਨ ਮਾੜਾ ਮੋਟਾ ਜ਼ਰੂਰ ਹੋ ਜੂ।
ਠੰਡੀ ਸੀਲ ਤਾਂ ਐ ਬਹਿ ਜਾਓ ਭਾਵੇਂ ਜਵਾਕ ਜੇ ਪੁੱਠੇ ਪਾਸੇ ਦੀ ਬਹਿ ਕੇ ਚੋਲੋ, ਸਿੱਧੇ ਦੀ, ਜਿਵੇਂ ਮਰਜ਼ੀ ਚੋਈ ਲਓ, ਕੋ ਮੈਂ ਕਿਹਾ ਜਮਾ ਹੀ ਨਹੀਂ ਜੀ ਕੋਈ ਨਿਆਣਾ ਪਾਓ ਨਾ ਪਾਓ, ਜਾਨ ਫਰਾਨ ਦੇਖ ਲਓ ਤੁਸੀਂ ਆਪ ਹੀ, ਤੁਹਾਡੇ ਸਾਹਮਣੇ ਹੀ ਆ।
ਲੈ। ਕਹਿੰਦੀ ਕੁਛ ਨਹੀਂ ਹਨਾ, ਕਿਆ ਬਾਤ। ਸਹੀ ਗੱਲ ਆ ਬਾਈ।
ਹਾਂ, ਠੰਡੀ ਸੀਲ ਦਿਖਾ ਦਿਓ ਮਾੜੀ ਜੀ ਵੀ ਕਿੰਨੀ ਠੰਡੀ ਸੀਲ ਲੈ ਲਓ।
ਲੇਵਾ। ਲੈ ਜਿਵੇਂ ਮਰਜ਼ੀ ਹੱਥ ਫੇਰੀ।
ਭਾਲ ਜ਼ਰੂਰ ਹੈਗੀ ਆ, ਆਪਾਂ ਦੁਬਾਰਾ ਫੇਰ ਦੱਸ ਦਿੰਦੇ ਆ ਵੀ ਭਾਲ ਜ਼ਰੂਰ ਹੈਗੀ ਆ ਇਸ ਪਾਸੇ।
ਇੱਕ ਸਾਈਡ ਤੇ ਭਾਲਾ ਹਨਾ,
ਹਾਂ, ਥੋੜੀ ਜਿਹੀ ਭਾਲ ਆ, ਚੱਕ ਜਾਣੀ ਹੋਰ 5-4 ਦਿਨਾਂ ਚ, ਮਿਰਚਾਂ ਮੁਰਚਾਂ ਦਿੱਤੀਆਂ ਗਈਆਂ। ਟੀਕਾ ਆਪਾਂ ਤਾਂ ਨਹੀਂ ਲਵਾਇਆ, ਫਿਰ ਦੁੱਧ ਸੁੱਕ ਜਾਂਦਾ।
ਠੀਕ ਆ ਬਾਈ।
ਹਾਂ।
ਮੁੱਲ ਜਾਇਜ਼ ਆ, ਮਾਣ ਤਾਣ ਹੋ ਜੂ ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।